ਆਓ ਜੀ। ਅੱਜ ਮੰਡੇ ਹੈਗਾ ਨਾ ਦਾ ਰਜਿਸਟ੍ਰੇਸ਼ਨ ਕਿੱਥੇ ਹੁੰਦੀ ਹੈ ਓਪੀਡੀ ਦੀ?
ਓਪੀਡੀ ਉਧਰਲੇ ਪਾਸੇ।
ਉਧਰੋਂ ਸ਼ੁਰੂ ਕਰਦੇ ਹਾਂ।
ਓਪੀਡੀ ਤੇ ਨਹੀਂ ਚੱਲੀਏ।
ਓਪੀਡੀ ਕਰਨੀ ਜਾਓ, ਪਹਿਲਾਂ ਓਪੀਡੀ ਚਲਾ ਲਓ ਬੇਟਾ।
ਤੁਸੀਂ ਪਰਸੋਤਮ ਕਿਵੇਂ ਪਤਾ ਲੱਗ ਗਿਆ ਤੁਹਾਨੂੰ?
ਇਹ ਮੈਨੂੰ ਲੱਗਦਾ ਇੱਥੇ ਹੀ ਫਿਰਦੇ ਰਹਿੰਦੇ ਆ।
ਇੱਥੇ ਨਿਕਲਦੀਆਂ ਨੇ ਗੱਲਾਂ ਬਾਤਾਂ।
ਕਿੱਥੇ? ਹਾਂ ਡਾਕਟਰ ਸਾਹਿਬ, ਕੀ ਹਾਲ ਚਾਲ ਹੈ? ਕਦੋਂ ਕੀਤਾ ਜੁਆਇਨ ਤੁਸੀਂ?
ਸਰ, ਡੇਢ ਮਹੀਨਾ ਹੋ ਗਿਆ।
ਤੁਹਾਡੇ ਕੋਲੇ ਕਿਹੜੇ ਕਿਹੜੇ ਸਪੈਸ਼ਲਿਸਟ ਹੈਗੇ ਆ ਹੁਣ?
ਸਾਡੇ ਕੋਲ ਆਲਮੋਸਟ ਸਾਰੇ ਹੈਗੇ ਆ। ਸਰਜਨ ਨਹੀਂ ਸੀਗੇ ਦੋ ਦਿਨ, ਸੀਐਸ ਸਰ ਨੇ ਲਗਾ ਦਿੱਤੇ ਆਪਣੇ ਕੋਲ।
ਅੱਛਾ, ਤੇ ਗਾਇਨੋਕੋਲੋਜਿਸਟ ਇੱਕ ਹੈ ਕਿ ਦੋ ਹੈ?
ਗਾਇਨੋਕੋਲੋਜੀ ਸਰ ਇੱਕ ਬੌਂਡਡ ਹੈਗੇ ਆ, ਬਟ ਫਿਰ ਵੀ ਅਹ, ਇੱਕ ਦਿਨ ਲਗਾਤੇ, ਇੱਕ ਦਿਨ ਨਾਭਾ ਤੋਂ ਲਗਾਤੇ, ਇੱਕ ਦਿਨ ਲਈ ਪ੍ਰੀਵੀਅਸ ਟੂ ਸਰਜਰੀ ਵਗੈਰਾ ਲਈ ਕਰਨ ਲਈ।
ਹਾਂ ਹਾਂ।
ਜਿਹੜੇ ਬੌਂਡਡ ਹੈਗੇ ਆ ਸਰ, ਉਹ ਕਰ ਲੈਂਦੇ ਆ।
ਕਰ ਲੈਂਦੇ ਆ?
ਹਾਂਜੀ, ਕਰ ਲੈਂਦੇ।
ਕੌਣ ਹੈ ਬੌਂਡਡ?
ਬੌਂਡਡ ਡਾਕਟਰ ਰੀਚਾ ਹੈ।
ਅੱਛਾ, ਕਿੱਥੋਂ ਦੇ ਆ ਉਹ?
ਉਹ ਪਟਿਆਲੇ ਤੋਂ ਹੀ ਆ।
ਅੱਛਾ, ਚਲੋ, ਮਤਲਬ ਫਿਰ ਅ, ਰਾਤ ਨੂੰ ਨਹੀਂ ਹੁੰਦੀ ਤੁਹਾਡੇ ਜੀ? ਓਕੇ। ਕੋਈ ਪੈਨਲ ਹੋਣ ਲਈ ਤਿਆਰ ਹੈ ਤੁਹਾਡੇ ਲੋਕਲ ਬੰਦਾ ਜੀ? ਸਤਿ ਸ਼੍ਰੀ ਅਕਾਲ ਭਾਈ, ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ? ਹੈ
ਚਿਰ ਹੋ ਗਿਆ, ਘੰਟਾ ਸਾਰਾ ਹੋ ਗਿਆ।
ਘੰਟਾ ਹੋ ਗਿਆ? ਇਹ ਡਾਕਟਰ ਸਾਹਿਬ, ਇਹ ਕਹਿੰਦੇ ਘੰਟਾ ਹੋ ਗਿਆ ਇਹਨੂੰ ਪਰਚੀ ਬਣਾਉਣ ਨਹੀਂ।
ਲਾਈਨ ਚ ਹੁਣ ਕਦੋਂ ਦੇ ਖੜੇ ਹੋਏ ਆ?
ਕਿੰਨੀ ਦੇਰ ਤੋਂ ਖੜੇ ਬੇਟੇ ਤੁਸੀਂ?
ਖੜੇ ਆ।
ਹੁਣੇ ਆਏ ਹੋ? ਨਹੀਂ, ਚਲੋ ਮੈਂ ਕਿਹਾ ਘੰਟਾ ਤਾਂ ਨਹੀਂ ਆਏ ਹੋ।
ਦਸ ਮਿੰਟ ਹੋ ਗਏ।
ਦਸ ਕੁ ਮਿੰਟ ਹੋਏ ਆ। ਕਿੰਨੇ ਕਾਊਂਟਰ ਹੈ ਜੀ ਤੁਹਾਡੇ ਕੋਲ?
ਚਾਰ ਕਾਊਂਟਰ ਹੈ।
ਦੋ ਦੋ ਹੀ ਚੱਲ ਰਹੇ ਨੇ।
ਇੱਕ ਰਸੀਦ ਵਾਲਾ ਕਾਊਂਟਰ ਹੈ, ਇੱਕ ਆਯੁਸ਼ਮਾਨ ਵਾਲਾ ਹੈ, ਬਾਕੀ ਚਾਰ ਕਾਊਂਟਰ ਹੈਗੇ ਸਰ ਉੱਪਰ।
ਇੰਨੀ ਦੇਰ ਤਾਂ ਨਹੀਂ ਲੱਗਣੀ ਸੀ। ਸੀਨੀਅਰ ਸਿਟੀਜ਼ਨ ਦਾ ਕਿਹੜਾ? ਇਹ ਜਿਵੇਂ ਬਜ਼ੁਰਗ ਖੜੇ ਆ ਵਿੱਚ, ਉਹਨਾਂ ਦਾ ਅਲੱਗ ਨਹੀਂ ਹੈ?
ਹਾਂਜੀ ਸਰ, ਅਲੱਗ ਹੈਗਾ, ਇਹਨਾਂ ਦੀ ਸਾਈਡ ਤੇ ਹੁੰਦਾ।
ਨਹੀਂ, ਫਿਰ ਲਿਖਿਆ ਨਹੀਂ ਨਾ ਤੁਸੀਂ ਉੱਥੇ। ਹਾਂਜੀ।
ਦੋ ਪਰਚੀਆਂ ਦੇ ਕਾਊਂਟਰ ਸੇ, ਇੱਕ ਕੈਸ਼ ਕਾਊਂਟਰ ਹੈ।
ਤੁਹਾਡੇ ਕੋਲੇ ਨਰਸਿੰਗ ਸਟੂਡੈਂਟ ਨਹੀਂ ਆਉਂਦੇ?
ਸਰ, ਵਿੱਚੋਂ ਐਗਜ਼ਾਮ ਵਗੈਰਾ ਹੈਗੇ ਨਾ, ਉਦੋਂ ਨਹੀਂ ਆਉਂਦੇ।
ਨਹੀਂ ਨਹੀਂ, ਉਹਨਾਂ ਦੀ ਡਿਊਟੀ ਲਗਾਇਆ ਕਰੋ। ਜਿਹਨਾਂ ਦੇ ਸਾਰਿਆਂ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ, ਉਹਨਾਂ ਨੂੰ ਕਹੋ ਜੀ ਉਹਨਾਂ ਦਾ ਸਾਰਾ ਸਾਰਾ ਕੰਮ ਕਰਕੇ, ਤਾਂ ਕਿ ਉਹ ਜਿਹੜਾ ਉਹਨੇ ਸਿਰਫ ਆਨਲਾਈਨ ਕਰੀ ਜਾਵੇ ਜੀ, ਉਹ ਅੰਦਰ ਬਾਹਰ ਲਾ ਦਿਓ ਉਹਨਾਂ ਦਾ। ਮਤਲਬ ਇੱਥੇ ਦਸ ਮਿੰਟ ਤੋਂ ਜ਼ਿਆਦਾ ਨਹੀਂ ਟਾਈਮ ਲੱਗਣਾ ਚਾਹੀਦਾ ਬੰਦੇ ਨੂੰ, ਮਤਲਬ it should not be more than ten minutes ਜੀ। ਹਾਂ, ਇਸ ਤੋਂ ਬਾਅਦ ਓਪੀਡੀ ਕਿੱਥੇ ਹੈ ਤੁਹਾਡੀ? ਕਿੰਨੀ ਦੇਰ ਹੋਈ ਹੈ ਬੱਚੇ ਤੁਹਾਨੂੰ ਆਇਆ ਨੂੰ? ਕਿੰਨੀ ਕੁ ਦੇਰ ਹੋਈ ਹੈ ਇੱਥੇ ਆਇਆ ਨੂੰ? ਹੁਣੇ ਆਇਓ? ਹੁਣੇ ਆਇਓ? ਦਸ ਕੁ ਮਿੰਟ ਹੀ ਲੱਗਦੇ ਆ, ਜ਼ਿਆਦਾ ਤਾਂ ਨਹੀਂ?
ਨਹੀਂ ਨਹੀਂ।
ਅੰਦਰ ਦਵਾਈ ਦੇਣ ਵਾਲੇ ਕਿੰਨੇ ਬੰਦੇ ਆ?
ਤਿੰਨ ਬੰਦੇ।
ਹਾਂਜੀ।
ਤਿੰਨ ਬੰਦੇ।
ਅੱਛਾ।
ਤੁਸੀਂ ਅੱਗੇ ਕਿਉਂ ਜਾ ਰਹੇ ਹੋ? ਗੱਲ ਕਰਨ ਦਿਓ।
ਹਾਂ ਹਾਂ, ਕੋਈ ਨਹੀਂ।
ਤੁਸੀਂ ਤੁਸੀਂ ਅੱਗੇ ਕਿਉਂ?
ਕੀ ਹੈ ਇਹਨਾਂ ਦਾ, ਕੀ ਹੈ ਵੀ?
ਸ਼ੂਗਰ ਹੈ।
ਤੁਸੀਂ ਦਿਖਾਣਾ ਹੈ ਜੇ?
ਹਾਂਜੀ।
ਅੱਛਾ, ਇੱਥੋਂ ਤਾਂ ਦਵਾਈ ਮਿਲਦੀ ਹੈ, ਉਧਰ ਚਲੋ। ਬੇਟੇ, ਅਹ, ਆਪਣੇ ਐਸਐਮਓ ਸਾਹਿਬ, ਇੱਥੇ ਨਾ ਤੁਹਾਡੇ ਨਰਸਿੰਗ ਸਟੂਡੈਂਟ ਹੋਣੇ ਚਾਹੀਦੇ। ਤੁਹਾਡਾ ਐਨਸੀਡੀ ਵਾਲੇ ਹੈ ਨਹੀਂ ਬੱਚੇ?
ਨਹੀਂ ਸਰ, ਨਰਸਿੰਗ ਸਟੂਡੈਂਟ ਕਾਫੀ ਟਾਈਮ ਤੋਂ ਆ ਨਹੀਂ ਰਹੇ, ਬਟ ਉਹਨਾਂ ਨੂੰ ਕਹਿ ਦਿੰਦੇ ਹਾਂ ਹੁਣ ਐਗਜ਼ਾਮ।
ਨਹੀਂ, ਉਹ ਇੰਪ- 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 ਉਹ ਹੈ ਨਹੀਂ ਜੀ ਇੰਪਲੀ ਉਹਨੇ ਨਾ ਨਾ ਪੈਨਲ ਚ ਹੈ ਨਹੀਂਗਾ, ਜਿਹੜੇ ਉਰੇ ਕਾਲਜ ਆ ਜਿਹੜਾ ਬਣਿਆ ਨਰਸਿੰਗ ਕਾਲਜ ਆ।
ਸਰ, ਆਉਂਦੇ ਹੁੰਦੇ ਆ, ਵਿੱਚੋਂ ਕਈਆਂ ਦੇ ਨਾ ਸਮੈਸਟਰ ਖਤਮ
ਇੱਥੇ ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਉਹਨਾਂ ਦੇ ਚਾਹੇ ਭਾਵੇਂ ਫਸਟ ਈਅਰ ਦੇ ਬੱਚੇ ਹੋਣ, ਇੱਥੇ ਬੈਠੇ ਹੋਣੇ ਚਾਹੀਦੇ ਆ। ਜਿਵੇਂ ਪੇਸ਼ੈਂਟ ਹੈ ਵਿਚਾਰੀ ਇੱਥੇ ਆ ਕੇ ਖੜ ਗਈ, ਉਹ ਉਹਨੂੰ ਦੱਸਣਾ, ਉਹਨੂੰ ਛੱਡ ਕੇ ਆਣਾ ਜੀ ਉਹਨੂੰ, ਮਤਲਬ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾਉਣਾ।
ਠੀਕ ਹੈ ਸਰ।
ਇੱਥੇ ਮੇਜ਼ ਲਾ ਦਿਓ, ਉਹਨਾਂ ਨੇ ਸਾਰਿਆਂ ਦਾ ਬੀਪੀ ਚੈੱਕ ਕਰਨਾ, ਠੀਕ ਹੈ ਜੀ? ਉਹਨਾਂ ਨੂੰ ਗਾਈਡ ਕਰਨਾ, ਪੁੱਛਣਾ ਕੀ ਤਕਲੀਫ ਹੈ, ਫਿਰ ਉਹਨਾਂ ਨੂੰ ਜਿਹੜਾ ਕਮਰਾ ਡਾਕਟਰ ਦੇ ਕਮਰੇ ਦੇ ਬਾਹਰ ਛੱਡ ਕੇ ਆਉਣਾ।
ਠੀਕ ਹੈ ਸਰ, ਡਨ ਸਰ।
ਆਓ ਜੀ।
ਇੱਥੇ ਗੱਡੀ ਦੋ ਮਿੰਟ।
ਹਾਂਜੀ।
ਆ ਕਰ ਲਈ।
ਆ ਕਰ ਲਈ ਰੋਲ।
ਕਰ ਲਈ।
ਇਹ ਮਤਲਬ ਮੈਂ ਆਈ ਵਾਰੀ ਦੱਸ ਕੇ ਜਾਂਦਾ ਜੀ, ਐਸਐਮਓ ਚੇਂਜ ਹੋ ਜਾਂਦਾ, ਫਿਰ ਉੱਥੇ ਦੀ ਉੱਥੇ ਦੀ ਗੱਲ ਹੈ ਜੀ। ਮਤਲਬ ਇਹਨਾਂ ਨੂੰ ਥੋੜਾ ਜਿਹਾ ਫਾਸਟ ਟਰੈਕ ਕਰੋ ਵੀ ਇਹਨੂੰ ਕਿੱਦਾਂ ਕਰ ਸਕਦੇ ਆ ਤੁਸੀਂ। You have to apply your mind. Online ਹੁੰਦੀ ਐਪਲੀਕੇਸ਼ਨ, ਪਰਚੀ ਬਣਦੀ ਹੈ ਕਿ ਨਹੀਂ?
ਹਾਂਜੀ ਹਾਂਜੀ, ਆਨਲਾਈਨ ਹੀ ਬਣਦੀ ਹੈ ਸਰ।
ਅਹ ਇਹਨਾਂ ਨੂੰ ਲੋਕਾਂ ਨੂੰ, ਬੰਦਿਆਂ ਨੂੰ ਪਤਾ ਹੈ?
ਹਾਂਜੀ ਹਾਂਜੀ ਸਰ, ਸਰ ਆਨਲਾਈਨ ਹੀ ਆ ਵਿਦ ਆਧਾਰ ਕਾਰਡ।
ਨਹੀਂ ਨਹੀਂ, ਉਹ ਤਾਂ ਹੈਗਾ, ਘਰੋਂ ਬਣਾ ਕੇ ਆ ਸਕਦਾ ਅਗਲਾ। ਆਨਲਾਈਨ ਦਾ ਮਤਲਬ ਵੀ ਘਰੋਂ ਪਰਚੀ ਬਣਾ ਕੇ ਆ ਜਾਏ ਆਪਣੀ, ਠੀਕ ਹੈ ਜੀ? ਇੱਥੇ ਸਿਰਫ ਐਂਟਰੀ ਕਰੇ। ਹਾਂਜੀ।
ਉਰੇ ਤੁਸੀਂ ਲਿਖਾਈ ਦਿਓ ਕਿਤੇ, ਲਿਖਾਈ ਦਿਓ, ਕੋਈ ਪੜ੍ਹਿਆ ਲਿਖਿਆ ਜਿਹੜਾ ਉਹ ਤਾਂ ਘੱਟੋ ਘੱਟ ਦੇਖ।
ਆਪ ਆਈਡੀ ਵਗੈਰਾ ਸਰ।
ਇੱਥੇ ਇੱਥੇ ਬੱਚੇ ਖੜੇ ਹੋਣੇ ਚਾਹੀਦੇ ਅੱਠ ਦਸ, ਇਹਨਾਂ ਨੂੰ ਅਸਿਸਟ ਕਰਨ ਵਾਸਤੇ। ਇੱਥੇ ਬਹਿਣ ਵਾਸਤੇ ਕੁਰਸੀਆਂ ਲਵਾਓ ਜੀ ਇੱਧਰ।
ਠੀਕ ਹੈ ਸਰ।
ਠੀਕ ਹੈ ਜੀ, ਜਿਹੜਾ ਕੋਈ ਬਜ਼ੁਰਗ ਹੈ ਉੱਥੇ ਬਹਿ ਜਾਏ, ਉਹਨੂੰ ਕਹਿੰਦੇ ਅਸੀਂ ਤੇਰੀ ਐਂਟਰੀ ਕਰਾ ਦਿੰਦੇ ਹਾਂ, ਠੀਕ ਹੈ? ਜਾਂ ਉਹਦਾ ਅਟੈਂਡੈਂਟ ਕਰਾ ਦੇ ਜਾ ਕੇ।
ਅਬ ਡਾਕਟਰ ਸਾਰੇ ਹੈ ਜੀ ਅੱਜ ਸਾਰੇ?
ਚਲੋ, ਇੱਧਰ ਹੀ ਹੈ ਕਮਰੇ ਤੁਹਾਡੇ ਜ਼ਿਆਦਾ।
ਅੱਗੇ ਆ ਜਾਓ ਪਲੀਜ਼, ਲੇਡੀ ਦਾ ਸਮੱਸਿਆ ਅਸਲੀ ਪ੍ਰੋਬਲਮ ਤਾਂ ਅੱਗੇ।
ਹੈ ਜੀ।
ਉੱਥੇ ਗਏ ਨਹੀਂ ਵਾਲੀ ਕੀ ਪ੍ਰੋਬਲਮ ਹੈ ਸਾਡੇ ਕੋਲ ਮੇਨ ਤੋਂ ਇੱਥੇ।
ਕੋਈ ਨਹੀਂ ਸਰ, ਇੱਦਾਂ ਹੀ ਜਾਵਾਂਗੇ ਸਾਰਿਆਂ ਦੇ। ਹੈ ਜੀ।
ਕਿੱਧਰ ਕੀ ਹੈ ਜੀ?
ਇੱਧਰ ਅੱਠ ਨੰਬਰ
ਅੱਛਾ, ਮੈਡੀਸਨ ਵਾਲੇ ਉਹ ਦੂਜੇ ਨੇ ਜੀ।
ਤੁਹਾਡੇ ਕੋਲੇ ਮੈਡੀਕਲ ਅਫਸਰ ਕਿੰਨੇ ਆ ਜੀ? ਜੀਡੀਐਮਓ, ਜਨਰਲ ਡਿਊਟੀ ਵਾਲੇ, ਐਮਬੀਬੀਐਸ?
ਹਾਂਜੀ, ਸਿਕਸ ਸਰ, ਦੋ ਉਹਨਾਂ ਚੋਂ ਆਪਣੇ ਡੀਐਨਬੀ ਲਈ ਜਾ ਰਹੇ।
ਕਰਦਾ ਕਰਦਾ।
ਅੱਛਾ ਜੀ, ਅੱਛਾ, ਡੀਐਨਬੀ ਲਈ ਕਿੱਥੇ ਜਾ ਰਹੇ ਹੋ?
ਸਰ, ਇੱਕ ਤਾਂ ਜਾ ਰਹੇ ਆਪਣੇ ਬਠਿੰਡੇ।
ਅੱਛਾ।
ਗਾਇਨੀ ਚ ਜਾ ਰਹੇ।
ਓਕੇ, ਅੱਛਾ, ਜ਼ਿਆਦਾ ਰਸ਼ ਇਹਨਾਂ ਕੋਲ ਹੋਏਗਾ ਨਾ ਮੈਡੀਸਨ ਵਾਲੇ।
ਇਹ ਮੈਡੀਸਨ ਕਿਹੜੀ?
ਇਹ ਇੱਧਰ ਮੈਡੀਸਨ ਅੱਠ ਨੰਬਰ, ਇਹ ਹੱਡੀਆਂ।
ਇਹ ਹੱਡੀਆਂ ਵਾਲੇ।
ਇਹਨਾਂ ਇਹਨਾਂ ਕੋਲ ਇਹਨਾਂ ਆਉਂਗਾ ਜੀ, ਆਉਂਗਾ ਇਹਨਾਂ ਕੋਲ। ਕੀ ਨਹੀਂ ਹੈ ਡਾਕਟਰ ਉੱਥੇ? ਮੈਂ ਉੱਥੇ ਵੀ ਆ ਰਿਹਾ ਜੀ, ਤੁਹਾਡੇ ਕੋਲ ਆ ਰਿਹਾ। ਮੈਡੀਸਨ ਦਾ ਇੱਕੋ ਹੀ ਹੈ ਨਾ ਜੀ? ਤੁਸੀਂ ਦੇਖਦੇ ਹੋ ਪੇਸ਼ੈਂਟ ਕਿ ਨਹੀਂ?
ਸਰ, ਮੈਂ
ਹਾਂਜੀ।
ਇਹ ਨੌਂ ਵਜੇ ਤੇ ਖੜੇ ਆ ਕਹਿੰਦੇ।
ਅੱਛਾ, ਮੈਂ ਕਰਦਾ, ਆਓ।
ਕੋਈ ਨਾ, ਹੋਊਗਾ ਬਾਬਾ।
ਤੇ ਕਹਿ ਰਹੇ ਨੇ ਦੋ ਘੰਟੇ ਹੋਰ ਖੜੇ ਨੇ। ਹਾਂਜੀ, ਨਹੀਂ ਸਰ, ਕੋਈ ਟੋਕਨ ਹੋਣਾ ਚਾਹੀਦਾ।
ਨਹੀਂ, ਮੈਂ ਉਹੀ ਦੇਖਿਆ ਜੀ, ਟੋਕਨ ਤੁਹਾਡਾ ਸਿਸਟਮ ਨਹੀਂ ਹੈ ਇੱਥੇ। ਟੋਕਨ ਸਿਸਟਮ ਸ਼ੁਰੂ ਕਰੋ। ਆ ਜਾਓ ਅੱਗੇ, ਮੈਡੀਕਲ ਅਫਸਰ ਦੇ ਦਿਓ, ਠੀਕ ਹੈ ਜੀ। ਉਹ ਪੇਸ਼ੈਂਟ ਦੇਖੇਗਾ, ਇਹਨਾਂ ਨੂੰ ਦਿਖਾਏਗਾ, ਇਹਨਾਂ ਦੀ ਸਪੀਡ ਡਬਲ ਕਰ ਦਿਓ। ਠੀਕ ਹੈ। ਨਾਲ ਇੰਟਰਨ।
ਚਲ ਆ ਮਾਤਾ ਗਈ ਆ, ਉਹਦਾ ਡਾਕਟਰ ਗਲ ਪੈ ਗਿਆ ਉਹਦਾ, ਪੁੱਛ ਲਓ।
ਨਹੀਂ ਨਹੀਂ, ਗੱਲ ਨਹੀਂ ਪੈਣਾ, ਕਿਉਂ ਵੀ ਗੱਲ ਨਹੀਂ ਪੈਣਾ ਵੀ ਕਿਸੇ ਦੀ। ਬਹੁਤ ਅਗਲੇ ਦੁਖੀ ਅੰਸੇ ਵਾਸਤੇ ਆਇਆ ਇੱਥੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਜੀ, ਉਰੇ ਆਓ ਐਸਐਮਓ ਸਾਹਿਬ। ਇੱਥੇ ਉਹ ਤੁਹਾਡੇ ਜਿਹੜਾ ਸਾਰਾ ਸਿਸਟਮ ਸਾਰੇ ਹਸਪਤਾਲਾਂ 'ਚ ਲੱਗਿਆ ਹੋਇਆ, ਕਾਊਂਟਰ ਲਾ ਦਿਓ, ਉਹਨਾਂ ਦਾ ਟੋਕਨ ਨੰਬਰ ਹੋਏਗਾ।
ਇੱਥੇ ਬੈਠਣ ਵਾਸਤੇ?
ਇੱਥੇ ਕੁਰਸੀਆਂ ਬਿਠਾ ਦਿਓ, ਜਿਹੜਾ ਆਂਦਾ ਆਰਾਮ ਨਾਲ ਬੈਠੇ।
ਬਸ ਗੱਲ
ਠੀਕ ਹੈ ਜੀ, ਉਹ ਇੱਥੇ ਆਰਾਮ ਨਾਲ ਬੈਠੇ, ਉਹਦੀ ਜਦੋਂ ਵਾਰੀ ਆਵੇ ਅਗਲਾ ਅੰਦਰ ਜਾਵੇ।
ਸਾਢੇ ਦਸ ਕੁ ਹਜ਼ਾਰ।
ਬਾਪੂ ਜੀ, ਬਾਪੂ ਜੀ, ਬਾਪੂ ਜੀ, ਬਾਪੂ ਜੀ, ਜੋ ਵੀ ਲੱਗਦਾ, ਮੈਂ ਕਹਿੰਦਾ ਪੰਜਾਹ ਹਜ਼ਾਰ ਲੱਗੇ, ਕਰਾ ਕੇ ਦਿਆਂਗੇ। ਹੋਰ ਦੱਸੋ, ਅੱਗੇ ਹੁੰਦਾ ਸੀ ਪਹਿਲਾਂ ਤੁਹਾਡੇ ਮੰਤਰੀ ਆ ਤੁਰੇ ਫਿਰਦੇ ਸੀ ਕੋਈ, ਕਰ ਕਰ ਰਹੇ ਆ ਨਾ ਜੀ। ਤੁਹਾਨੂੰ ਤੁਹਾਨੂੰ ਪੁੱਛਣ ਆਏ ਆ।
ਇਹਨਾਂ ਨੂੰ ਉਹ ਕਰਾ ਦੀ। ਆਪਣਾ ਬੇਟਾ।
ਕਰਦੇ ਆ ਭਾਈ, ਵਧੀਆ ਸਿਸਟਮ ਬਣਾ ਕੇ ਦੇਾਂਗੇ ਜੀ, ਹੋਰ ਵਧੀਆ ਕਰਕੇ ਦੇਾਂਗੇ ਉਹਨੂੰ। ਆ ਲੱਗਿਆ ਹੋਇਆ ਤੁਹਾਡੇ ਇੱਧਰ ਆਹ ਜਿਹੜਾ ਟੋਕਨ ਵਾਲਾ, ਇੱਧਰ ਵੀ ਲੱਗਿਆ ਹੋਇਆ, ਚੱਲਦਾ ਨਹੀਂ ਪਿਆ ਇਹ। ਇਹਨੂੰ ਚਲਾਓ, ਇਹਨੂੰ ਚਲਾਓ। ਇੱਥੇ ਕੁਰਸੀਆਂ ਲਵਾ ਦਿਓ।
ਛੋਟੇ ਜਿਹੇ ਕੰਮ ਨੇ ਜੀ।
ਇੱਥੇ ਹੋਰ ਕੁਰਸੀਆਂ ਲਵਾ ਦਿਓ। ਇਹ- ਇਹਨੂੰ ਇਹਨੂੰ ਉਹਦੇ ਪਿੱਛੇ ਨਾ ਲਵਾਓ, ਇੱਧਰ ਲਵਾਓ ਕੱਢ ਕੇ।
ਇੱਥੇ ਲਵਾਓ।
ਇੱਧਰ ਲਵਾਓ, ਉਹ- ਉਹਦੇ ਪਿੱਛੇ ਨਹੀਂ, ਜਾਂ ਡਾਕਟਰ ਦੀ ਤਖਤੀ ਇੱਧਰ ਕਰ ਦਿਓ। ਇੱਕ ਚੀਜ਼ ਕਰੋ ਜੀ, ਠੀਕ ਹੈ? ਇਹ ਚੱਲਣੇ ਚਾਹੀਦੇ ਆ ਜੀ। ਹਾਂਜੀ, ਕੀ ਤਕਲੀਫ ਹੈ ਜੀ? ਹੈ ਕੋਈ ਨਹੀਂ, ਦੇਖੇਗਾ ਡਾਕਟਰ। ਬੈਠੋ, ਪਰਚੀ ਬਣੀ ਹੋਈ ਆ, ਬੈਠ ਜਾਓ ਆਰਾਮ ਨਾਲ, ਤੁਹਾਡੀ ਵਾਰੀ ਆਏਗੀ, ਤੁਹਾਨੂੰ ਦੱਸਿਆ ਜਾਊਗਾ।
ਪ੍ਰੋਬਲਮ ਕੀ ਹੈ?
ਇੱਥੇ ਨਾ ਨਰਸਿੰਗ ਸਟੂਡੈਂਟਸ ਲਾ ਦਿਓ।
ਅੱਛਾ।
ਉਹ ਮਤਲਬ they should be facilitated, ਮਤਲਬ ਪੇਸ਼ੈਂਟ ਨਾਲ ਗੱਲ ਕਰੀ ਚੱਲੇ, ਉਹਨਾਂ ਨੂੰ ਪੁੱਛ ਲਓ, ਮਤਲਬ ਇੰਨੇ ਚ ਬਹੁਤ ਹੁੰਦਾ। ਵਾਸ਼ਰੂਮ ਦੱਸ ਦਿਓ ਕਿੱਥੇ ਹੋਰ ਆ ਜਾਓ। ਜਿਵੇਂ ਹੁਣ
ਦਵਾਈ ਦਵਾਈ ਸਾਰੀ ਮਿਲਦੀ ਹੈ ਅੰਦਰੋਂ ਕਿ ਬਾਹਰੋਂ ਵੀ ਲੈਣੀ ਪੈਂਦੀ ਹੈ?
ਕਿੰਨੇ ਪੇਸ਼ੈਂਟ ਦੇਖਦੇ ਹੋ ਰੋਜ਼?
ਹਾਂਜੀ, ਸਾਰੀ ਅੰਦਰੋਂ ਮਿਲ ਜਾਂਦੀ ਹੈ।
ਹੈਂ? ਸੌ ਹੋ ਜਾਂਦੇ। Physician, you are the only physician? ਅੱਛਾ, ਹੋਰ ਨਹੀਂ ਹੈ ਕੋਈ ਵੀ? ਚਲੋ।
ਤੁਸੀਂ ਬੀਬੀ, ਤੁਸੀਂ ਪਹਿਲਾਂ ਵੀ ਆਏ ਹੋ?
ਦਵਾਈ ਮਿਲਣ ਲੱਗ ਗਈ ਹੁਣ?
ਹਾਂਜੀ ਸਰ, ਮਿਲ ਗਈ।
ਮਿਲ ਗਈ ਦਵਾਈ ਸਾਰੀ ਮਿਲ ਗਈ ਹੈ ਨਾ? ਕੋਈ ਬਾਜ਼ਾਰੋਂ ਤਾਂ ਨਹੀਂ ਕਿਹਾ ਵੀ ਬਾਜ਼ਾਰੋਂ ਲਓ?
ਨਹੀਂ ਜੀ ਸਰ।
ਅੱਛਾ, ਟੈਸਟ ਵੀ ਅੰਦਰੋਂ ਹੁੰਦੇ ਆ?
ਹਾਂਜੀ, ਅੰਦਰ।
ਚਲੋ, ਇਹ ਤਾਂ ਫਰਕ ਹੈ ਜੀ। ਫਿਰ ਹੁਣ ਹੋਰ ਕਰਾਂਗੇ ਜੀ। ਹੁਣ ਦੇਖੋ, ਅਹ, ਹੁਣ ਨਾ ਦਵਾਈਆਂ, ਪਹਿਲਾਂ ਦਵਾਈਆਂ ਨਹੀਂ ਮਿਲਦੀਆਂ ਸੀ, ਟੈਸਟ ਨਹੀਂ ਹੁੰਦੇ ਸੀ, ਮਰੀਜ਼ ਆਉਂਦੇ ਨਹੀਂ ਸੀ। ਹੁਣ ਮਰੀਜ਼ ਜ਼ਿਆਦਾ ਆਉਣ ਲੱਗ ਗਏ। ਚੰਗੀ ਗੱਲ ਹੈ, ਅਸੀਂ ਹੋਰ ਵਧੀਆ ਬੰਦੋਬਸਤ ਕਰ ਰਹੇ ਹਾਂ। ਠੀਕ ਹੈ ਜੀ, ਹਾਂ, ਆ ਜਾਓ। ਇਹਨਾਂ ਦੇ ਅਹ, ਇੱਥੇ ਬਹਿਣ ਦਾ ਕਰ ਦਿਓ ਐਸਐਮਓ ਸਾਹਿਬ। ਕੋਈ ਨਹੀਂ, ਕਰੋ ਤੁਸੀਂ, ਕਰੋ ਕਰੀਏ। ਇੱਥੇ ਹਿਸਟਰੀ ਲਿਖਣਗੇ, ਟੈਸਟ ਲਿਖਣਗੇ, ਉਹ ਉਹ- ਉਹ ਸਿੱਖਣਗੇ, ਬੱਚੇ ਵੀ ਸਿੱਖਣਗੇ ਤੁਹਾਡੇ।
ਨੰਬਰ ਆ ਗਿਆ, ਉਹ ਟੋਕਨ ਵਾਈਜ਼ ਕੱਲਾ ਕੱਲਾ ਅੰਦਰ ਜਾਏ।
ਆ ਜਾਓ।
ਚੇਤਨ ਜੀ, ਉਹਨਾਂ ਨੂੰ ਕਰਕੇ ਨਾ ਆਪਾਂ ਉਹਨਾਂ ਨੂੰ ਪਾਰਟ ਟਾਈਮ ਪਾਰਟ ਟਾਈਮ ਇੱਥੇ ਰੱਖ ਲਾਂਗੇ ਵੀ ਅਗਲਾ ਇੱਥੇ ਆ ਕੇ ਦੇਖ ਲੇ ਪੇਸ਼ੈਂਟ ਨਾ। ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ, ਨਾਲੇ ਕੰਮ ਕੰਮ ਕਰੇਗਾ, ਅਗਲੇ ਦਾ ਰੈਪੂਟੇਸ਼ਨ ਬਣੇਗਾ, ਜੇ ਕੋਈ ਜੇ ਕੋਈ ਇਮਾਨਦਾਰ ਬੰਦਾ ਹੋਵੇ ਕੰਮ ਕਰਨ ਵਾਲਾ।
ਪਹਿਲੇ ਨਾਲ ਤਾਂ ਬਹੁਤ ਸੁਧਾਰ ਹੋਇਆ ਜੀ ਸਰ।
ਹਾਂ, ਨਹੀਂ ਕਰ ਰਹੇ।
ਥੋੜੀ ਰਾਤ ਦੀ ਪ੍ਰੋਬਲਮ ਆ, ਰਾਤ ਦੀ ਪ੍ਰੋਬਲਮ ਹੈਗੀ ਹੈ।
ਨਹੀਂ, ਹੁਣ ਡਾਕਟਰ ਆ ਗਏ, ਹੁਣ ਇਹ ਤਾਂ ਵੀ ਡਾਕਟਰ ਨਹੀਂ ਆਏ ਨਹੀਂ ਹੋਏਗਾ। ਹੁਣ ਛੇ ਡਾਕਟਰ ਲਾਏ ਆ ਜੀ, ਹੁਣ ਹੋਰ ਭੇਜਾਂਗੇ ਜੀ।
ਕਦੋਂ ਲਾਏ ਨੇ?
ਲੇਡੀਜ਼ ਇੱਧਰ ਹੀ।
ਇਹਨਾਂ ਕੋਲ ਹੈਗੇ ਛੇ ਡਾਕਟਰ ਹੁਣ।
ਨਹੀਂ, ਹੁਣ ਰਾਤ ਨੂੰ ਹੁੰਦੇ ਆ ਡਾਕਟਰ?
ਹਾਂ।
ਉਹ ਇੱਕ ਦਿਨ ਸ- ਚਾਰ ਸਟਿੱਕਰ ਲਾਉਣ ਪਿੱਛੇ ਇੰਨੀ ਉੱਥੇ ਉਹਦੇ ਉਹਦੀ ਸ਼ਿਕਾਇਤ, ਉਹਦੀ ਸ਼ਿਕਾਇਤ, ਉਹਦੇ ਉਹ ਕੱਲ- ਦੋ ਤਿੰਨ ਬੰਦੇ ਤੁਹਾਡੇ ਬੜੇ ਮਾੜੇ ਆ, ਉਹਨਾਂ ਨੂੰ ਕੱਢ ਦਿਓ ਉਰੇ ਤੋਂ। ਡਾਕਟਰ ਸਾਹਿਬ, ਦੋ ਤਿੰਨ ਬੰਦੇ ਬੜੇ ਮਾੜੇ ਆ।
ਅਸੀਂ ਮੁੜ ਕੇ ਗਏ ਆ, ਮੇਰੇ ਘਰ ਦਾ ਦਰਦ ਹੋ ਰਿਹਾ ਸੀ, ਮੈਂ ਲੈ ਕੇ ਆਇਆ, ਉਰੇ ਕੋਈ ਡਾਕਟਰ ਨਹੀਂ ਸੀ ਜੀ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ।
ਮੈਂ ਉਹਨਾਂ ਨੂੰ ਲੈ ਕੇ ਗਿਆ ਵਾਪਸ, ਐਮਰਜੈਂਸੀ ਚੋਂ ਪੁੱਛਿਆ, ਉਹ ਕਹਿੰਦੇ ਅਸੀਂ ਬਿਨਾਂ ਉਹਨਾਂ ਦੇ ਡਾਕਟਰਾਂ ਦੇ ਹੋਣ ਤੋਂ ਵੀ ਲਿਖਣ ਤੋਂ ਨਹੀਂ ਲਾ ਸਕਦੇ ਕੋਈ ਪ੍ਰੈਗਨੈਂਟ ਲੇਡੀ ਨੂੰ ਕੋਈ ਇੰਜੈਕਸ਼ਨ ਵਗੈਰਾ। ਤੇ ਫਿਰ ਇੱਥੇ ਕੋਈ ਹੈ ਨਹੀਂ ਸੀ, ਸਾਨੂੰ ਪ੍ਰਾਈਵੇਟ ਹਸਪਤਾਲ
ਨਹੀਂ, ਹੁਣ ਤੁਹਾਡੇ ਕੋਲ ਰਾਤ ਨੂੰ ਡਾਕਟਰ ਦਾ ਮੈਡੀਕਲ
ਸਾਰੀ ਸੰਗਤ ਨੂੰ ਪਟਿਆਲੇ ਜਾਣਾ ਪੈ ਰਿਹਾ।
ਤੁਸੀਂ ਨਾ ਇੱਕ ਕੰਮ ਕਰੋ, ਇੱਕ ਕੰਮ ਕਰੋ, ਇਹ ਕੋਈ ਹੈਲਪ
ਪੰਜ ਸੱਤ ਐਕਸੀਡੈਂਟ ਹੋ ਗਏ ਜੀ, ਕਿਉਂ ਨਸ਼ੇ ਤੇ ਡਾਊਨ ਹੁੰਦਾ ਕਿਤੇ।
ਟੋਕਨ ਸਾਰੇ ਲੱਗੇ ਹੋਏ ਪਰ ਚੱਲਦਾ ਕੋਈ ਨਹੀਂ।
ਇਹ ਡਾਕਟਰ ਸਾਹਿਬ ਚੱਲਦੇ ਕਰੋ ਸਾਰੇ। ਇਹ ਵਾਲੇ ਨਾ, ਇਹਨਾਂ ਨੂੰ ਚਲਾਓ, ਇਹਨਾਂ ਨੂੰ ਚਲਾਓ, ਇਹਨਾਂ ਨੂੰ ਕੁਝ ਵੀ ਨਹੀਂ। ਇਹ ਤਾਂ, ਅਹ, ਇੱਕ ਮਿੰਟ ਚਲੋ, ਇਹਨਾਂ ਨੇ ਵਧੀਆ ਕੀਤਾ, ਅੰਦਰ ਲੇਡੀਜ਼ ਬੈਠੀਆਂ ਹੈਗੀਆਂ। ਹਾਂਜੀ ਡਾਕਟਰ ਸਾਹਿਬ, ਗੁੱਡ ਯੰਗ ਡਾਕਟਰ। ਹਾਂਜੀ ਹਾਂਜੀ, ਚਲੋ, you are enjoying your work? ਕਿੰਨੇ ਪੇਸ਼ੈਂਟ ਦੇਖਦੇ ਹੋ ਰੋਜ਼?
Sir, on an average sixty patients in
Okay, ਤੇ ਤੁਹਾਡੇ ਕੋਲ ਲੇਡੀ ਮੈਡੀਕਲ ਅਫਸਰ ਹੈਗੇ ਆ? ਤੁਸੀਂ you are also doctor?
Sir, ਇੱਕ ਹੀ ਹੈਗੇ ਐਮਬੀਬੀਐਸ ਨਾਲ
ਹਾਂਜੀ।
ਸਰ, ਨਾਲ ਲਗਾਇਆ ਹੋਇਆ।
ਨਹੀਂ, ਬਹੁਤ ਅੱਛਾ ਹੈ। ਉਹਨਾਂ ਦਾ ਨੰਬਰ ਦੇਖੋ, ਇਹਨਾਂ ਕੋਲ ਰਸ਼, ਇਹਨਾਂ ਦੇ ਨਾਲ ਲਗਾਓ। ਤੁਸੀਂ ਨਾ ਇੰਡੀਪੈਂਡੈਂਟਲੀ ਦੇਖਣੇ ਸ਼ੁਰੂ ਕਰੋ, ਫਿਰ ਇਹਨਾਂ ਨੂੰ ਦਿਖਾਓ ਅੱਗੇ ਜਾ ਕੇ, ਤਾਂ ਕਿ ਇਹਨਾਂ ਦਾ ਟਾਈਮ ਬਚੇ। ਉਹ ਇਹਨਾਂ ਨੂੰ ਨਰਸਿੰਗ ਸਟੂਡੈਂਟ ਦਿਓ ਜੀ। ਉਹਦੇ ਮਤਲਬ, ਅਹ, ਤੁਹਾਡੇ ਨਰਸਿੰਗ ਸਟੂਡੈਂਟ ਵਾਲਿਆਂ ਕੋਲੇ ਚੋਇਸ ਨਹੀਂ ਹੈ ਜੀ, ਉਹਨਾਂ ਨੂੰ ਕਹੋ ਭਾਜੋ ਫਿਰ ਅਸੀਂ ਮਤਲਬ।
ਹੋਰ ਕੋ- ਕੋਈ ਹੋਰ ਵਾਧੂ?
ਮਤਲਬ ਡੇਲੀ ਆਣੇ ਉਹਨਾਂ ਦੇ, ਸਾਰਿਆਂ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ ਜੀ, ਮਤਲਬ ਸਾਰਿਆਂ ਦੇ ਐਗਜ਼ਾਮ ਇਕੱਠੇ ਨਹੀਂ ਹੁੰਦੇ। ਚਾਹੇ ਫਸਟ ਈਅਰ ਦੇ ਸਟੂਡੈਂਟਸ ਆਣਗੇ, ਕੁਝ ਤਾਂ ਕਰਨਗੇ, ਲੋਕਾਂ ਨੂੰ ਗਾਈਡ ਕਰਨਗੇ, ਕੁਝ ਕਰਨਗੇ, ਉਹਨਾਂ ਨਾਲੇ ਸਿੱਖਣਗੇ ਬੱਚੇ ਉਹਨਾਂ ਕੋਲੋਂ ਮਤਲਬ। ਠੀਕ ਹੈ ਡਾਕਟਰ ਸਾਹਿਬ, ਬਹੁਤ ਅੱਛਾ ਜੀ, ਕੈਰੀ ਔਨ, ਵੈਰੀ ਗੁੱਡ।
ਕਿਹੜੇ ਨੇ ਆਪਣੇ?
ਅੱਛੀ ਰਿਪੋਰਟ ਹੈ ਤੁਹਾਡੀ। ਪਟਿਆਲੇ ਨੂੰ ਬਿਲੋਂਗ ਕਰਦੇ ਹੋ? ਪਾਤੜਾਂ ਨੂੰ? ਤੁਸੀਂ ਪਾਤੜਾਂ ਜਾਣਾ ਚਾਹੁੰਦੇ ਸੀ? ਆਈ ਨੋ। ਕਿੰਨੀ ਕਿੰਨੀ ਦੇਰ ਦੀ ਹੈ ਤੁਹਾਡੀ?
ਗੁਰੂ ਗੋਬਿੰਦ ਸਿੰਘ ਦੇ ਬੱਚੇ ਆਉਂਦੇ ਨੇ।
ਉਸ ਤੋਂ ਬਾਅਦ ਵੀ ਇੱਥੇ ਰਹਿਣਾ ਜੀ? ਠੀਕ ਹੈ ਜੀ, ਇੱਥੋਂ ਐਸਐਮਓ ਬਣ ਕੇ ਜਾਣਾ ਜੀ। ਕਰਨੀਆਂ ਜੇ ਅਸੀਂ ਨਾਈਟ ਡਿਊਟੀ ਵੀ ਲਾਵਾਂਗੇ ਤਾਂ ਕਰਨੀ ਪਏਗੀ ਉਹਨਾਂ ਨੂੰ।
ਠੀਕ ਹੈ ਸਰ, ਅੱਜ ਮੈਂ ਕਰ ਲਾਂਗਾ ਸਰ, ਗੱਲ ਕਰ ਲਾਂਗਾ।
ਸਾਡੇ ਸਿਰ ਤੇ ਕਾਲਜ ਚੱਲਦੇ ਆ ਉਹਨਾਂ ਦੇ, ਆਪਾਂ ਉਹਨਾਂ ਤੋਂ ਕੀ ਲੈਣਾ ਜੀ? ਚਲੋ ਇਹ ਵਧੀਆ ਚੇਤਨ, ਜਿਵੇਂ ਉਹਨਾਂ ਨੇ ਬਿਠਾਏ ਹੋਏ ਨਾ ਲੋਕ।
ਬੈਠਣ ਦਾ ਹੋਵੇ ਨਾ ਜੀ।
ਹਾਂ ਹਾਂ, ਨਹੀਂ, ਬੈਠੇ ਹੋਏ ਆ, ਬੈਠੇ ਹੋਏ ਆ, ਠੀਕ ਹੈ।
ਬਸ ਆਹੀ।
ਆ ਚੱਲਦੇ ਕਰੋ। ਇਹ- ਇਹਦਾ ਅ, ਦੇਖੋ, ਇਹ ਤਾਰ ਹੀ ਕੱਢੀ ਹੋਈ ਹੈ ਇਹਦੀ। ਇਹ ਚੱਲਦੇ ਕਰੋ ਇਹਨਾਂ ਨੂੰ, ਚੱਲਦੇ ਕਰੋ।
ਇੱਕ ਟੋਕਨ ਮਲ ਕੇ ਦਈ ਜਾਓ, ਉਹੀ ਟੋਕਨ ਨੰਬਰ ਉਹਨਾਂ ਨੇ ਪ੍ਰੈਸ ਕੀਤਾ ਨਾਲ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਮਾਣੇ ਦੇ ਸਿਵਲ ਹਸਪੀਟਲ, ਮੇਰਾ ਭਰਾ ਮੇਰੇ ਨਾਲ ਹੈ ਜੀ, ਚੇਤਨ ਜੌੜਾ ਮਾਜਰਾ ਜੀ, ਲੋਕਲ ਐਮਐਲਏ, ਔਰ ਹਰਪਿੰਦਰ ਸਿੰਘ ਸਾਡੇ ਐਸਐਮਓ ਆ। ਮੈਂ ਅੱਜ ਅਚਨਚੇਤ ਅ, ਚੱਕ ਜਿਹੜਾ ਦਾ ਨਿਰੀਖਣ ਕੀਤਾ ਜੀ। ਅਚਨਚੇਤ ਦੌਰਾ ਸੀ ਮੇਰਾ ਔਰ ਲੇਕਿਨ ਅ, ਮੈਨੂੰ ਬੜੀ ਖੁਸ਼ੀ ਹੈ ਜੀ, ਇੱਥੇ ਹੁਣ ਸੱਤ ਸੌ ਅੱਠ ਸੌ ਪੇਸ਼ੈਂਟ ਰੋਜ਼ ਆਉਂਦੇ ਆ ਔਰ ਉਹਨਾਂ ਨੂੰ ਦਵਾਈ ਮਿਲ ਰਹੀ ਆ ਔਰ ਸਪੈਸ਼ਲਿਸਟ ਬਾਕੀ ਸਾਰੇ ਜੁਆਇਨ ਕਰ ਗਏ ਆ। ਅ, ਉਹਦੇ ਨਾਲ ਸਿਰਫ ਸਾਡੇ ਕੋਲ ਇੱਕ ਸਰਜਨ ਨਹੀਂ ਹੈ, ਉਹ ਵੀ ਮੈਂ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਹੈ ਕਿ ਅ, ਕੋਈ ਨਾ ਕੋਈ ਸਰਜਨ ਜਿਹੜਾ ਹੈਗਾ ਉਹ ਭੇਜ ਦਾਂਗੇ ਅਸੀਂ। ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ ਔਰ ਦਵਾਈਆਂ ਸਾਰੀਆਂ ਮਿਲ ਰਹੀਆਂ ਹੈਗੀਆਂ, ਅ, ਕਿਉਂਕਿ ਹੁਣ ਦਵਾਈਆਂ ਵੀ ਮਿਲਦੀਆਂ, ਟੈਸਟ ਵੀ ਹੁੰਦੇ ਆ। ਰਸ਼ ਬਹੁਤ ਹੋ ਗਿਆ। ਜਿਹੜਾ ਮੈਡੀਕਲ ਦਾ ਸਪੈਸ਼ਲਿਸਟ ਹੈ ਸਾਡਾ, ਚਾਹੇ ਗਾਇਨੀ ਦੇ ਆ, ਪੀਡੀਆਟ੍ਰਿਕਸ ਦੇ ਆ, ਹੱਡੀਆਂ ਦੇ ਆ, ਮਤਲਬ ਉਹ ਸੌ ਸੌ ਸਵਾ ਸੌ ਪੇਸ਼ੈਂਟ ਰੋਜ਼ ਦੇਖਦੇ ਆ ਜੀ। ਉਹਦੇ ਕਰਕੇ ਰਸ਼ ਹੈ। ਉਹਦੇ ਵਾਸਤੇ ਉਹਨਾਂ ਨੂੰ ਮੈਂ ਦੋ ਤਿੰਨ ਸੁਜੈਸ਼ਨ ਦਿੱਤੀਆਂ। ਇੱਕ ਤਾਂ ਇਹਨਾਂ ਦੇ ਜਿਹੜੇ ਟੋਕਨ ਸਿਸਟਮ ਹੈ, ਉਹ ਕੰਮ ਨਹੀਂ ਕਰ ਰਿਹਾ ਸੀਗਾ, ਉਹ ਟੋਕਨ ਸਿਸਟਮ ਕੰਮ ਕਰਨਾ ਚਾਹੀਦਾ। ਲੋਕਾਂ ਦੇ ਬਹਿਣ ਦੀ ਸੁਵਿਧਾ ਹੋਣੀ ਚਾਹੀਦੀ ਆ, ਪੀਣ ਲਈ ਸਾਫ਼ ਪਾਣੀ, ਸਾਫ਼ ਟਾਇਲਟਸ, ਇਹ ਸਾਰੀਆਂ ਸੁਵਿਧਾਵਾਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਨਾਲ ਜਿਹੜੇ ਨਰਸਿੰਗ ਸਟੂਡੈਂਟਸ ਹੈ, ਉਹਨਾਂ ਦਾ ਬਿਹਤਰ ਇਸਤੇਮਾਲ ਕਰਕੇ ਵੀ ਜਿਹੜੇ ਡਾਕਟਰ ਜਿੱਥੇ ਜਿੱਥੇ ਰਸ਼ ਹੈਗਾ, ਉੱਥੇ ਨਰਸਿੰਗ ਸਟੂਡੈਂਟ ਚਾਹੀਦੇ ਆ। ਓਪੀਡੀ ਤੋਂ ਲੈ ਕੇ ਜਿੱਥੇ ਉਹਨਾਂ ਨੇ ਅਹ, ਅੱਗੇ ਡਾਕਟਰ ਕੋਲ ਜਾਣਾ, ਉਹਨੂੰ ਗਾਈਡ ਕਰਨਾ, ਫਿਰ ਡਾਕਟਰ ਦੀ ਅਸਿਸਟ ਕਰਨਾ, ਉਹਦੇ ਉਹਨੂੰ ਅਸਿਸਟ ਕਰਨ ਲਈ ਚਾਰ ਪੰਜ ਬੰਦੇ ਹੋਣੇ ਚਾਹੀਦੇ ਆ ਤਾਂ ਕਿ ਡਾਕਟਰ ਦੀ ਸਪੀਡ ਜਿਹੜੀ ਡਬਲ ਹੋ ਜਾਏ। ਤੇ ਅਸੀਂ ਅਹ, ਲੋਕਾਂ ਨੂੰ ਬਿਲਕੁਲ ਜਿਹੜੀ ਹੈਗੀ ਆ, ਜਿਹੜੀ ਪਹਿਲਾਂ ਨਾਲੋਂ ਸੁਵਿਧਾਵਾਂ ਹੋਰ ਬਿਹਤਰ ਦੇਵਾਂਗੇ। ਅਹ, ਡਾਕਟਰ ਅਸੀਂ ਭੇਜਤੇ ਆ, ਡਾਕਟਰ ਹੁਣ ਛੇ ਹੈਗੇ ਆ ਇੱਥੇ। ਹੁਣ ਇਹ ਨਹੀਂ ਹੁੰਦਾ ਵੀ ਰਾਤ ਨੂੰ ਵੀ ਡਾਕਟਰ ਹੁੰਦਾ, ਇਹ ਨਹੀਂ ਵੀ ਡਾਕਟਰ ਨਹੀਂ ਹੁੰਦਾ। ਹੁਣ ਨਰਸਾਂ ਦੀ ਕਮੀ ਆ ਜੀ, ਨਰਸਾਂ ਵੀ ਉਹਨਾਂ ਦੀ ਸਿਲੈਕਸ਼ਨ ਹੋ ਗਈ ਆ। ਆ ਜਿੱਦਣ ਮਾਡਲ ਕੋਡ ਖਤਮ ਹੋਇਆ, ਉਸ ਤੋਂ ਬਾਅਦ ਨਰਸਸ ਵੀ ਭੇਜਾਂਗੇ ਔਰ ਹੋਰ ਬਾਕੀ ਦੇ ਸਪੈਸ਼ਲਿਸਟ, ਹੋਰ ਡਾਕਟਰ ਵੀ ਭੇਜਾਂਗੇ। ਤੇ ਮੈਂ ਸਮਾਣੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਅ, ਚ- ਚੇਤਨ ਜੀ ਹਮੇਸ਼ਾ ਅ, ਜਿਹੜੇ ਹੈਗੇ ਆ ਚਿੰਤਤ ਰਹਿੰਦੇ ਆ ਇਹਦੇ ਬਾਰੇ, ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਤੇ ਅਸੀਂ ਅ, ਬਹੁਤ ਬਿਹਤਰ ਜਿਹੜੀਆਂ ਹੋਰ ਮੈਡੀਕਲ ਸਟਾਫ ਭੇਜਾਂਗੇ, ਹੋਰ ਦਵਾਈਆਂ, ਸਾਰਾ ਬੰਦੋਬਸਤ ਹੋਰ ਭੇਜਾਂਗੇ। ਤੇ ਇਹਦੇ ਨਾਲ ਨਾਲ ਸਾਰੇ ਪਰਿਵਾਰਾਂ ਨੂੰ ਜਿਹੜਾ ਹੈਗਾ ਉਹ ਦਸ ਲੱਖ ਦਾ ਬੀਮਾ ਵੀ ਅਗਲੇ ਮਹੀਨੇ।